ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਟੱਲੇਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਗਾਵਾਂ ਵਿਕਾਊ ਆ, ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਰਾਜਵੀਰ ਸਿੰਘ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ, ਪਹਿਲੀ ਵੈੜ ਦੀ ਜਾਣਕਾਰੀ ਦਿਓ।
ਆਹ ਵੈੜ ਵੀਰੇ।
ਹਾਂਜੀ।
ਤੋਕੜ ਵੈੜ, ਟੀਕਾ ਜ਼ਰੂਰ ਭਰਿਆ ਵਾ, ਬੰਦੇ ਆਪਾਂ ਖਾਲੀ ਮੰਨ ਕੇ ਦੇਣੀ ਆ।
ਹਾਂਜੀ।
6-7 ਕਿਲੋ ਦੁੱਧ ਚਵਾ ਕੇ ਦੇ।
ਠੀਕ ਹੈ ਜੀ।
ਥਣਾਂ ਥੋਣੀ ਪੂਰੀ ਸਾਫ ਆ।
ਠੀਕ ਹੈ ਜੀ। ਰੇਟ ਭਰਾ ਦਾ ਜਾਇਜ਼ ਆ?
ਖੋਲ ਕੇ ਦਿਖਾ ਦਿੰਦੇ। 11,000 ਰੁਪਏ।
ਰੇਟ 11,000।
ਥਣਾਂ 'ਚ ਇੱਕ ਧਾਰ ਦਾ ਨੁਕਸ ਨਹੀਂ।
ਠੀਕ ਹੈ ਜੀ, ਓਕੇ।
ਖੋਲ ਦਿੰਦੇ।
ਲਓ ਭਰਾ, ਚੈੱਕ ਕਰ ਸਕਦੇ ਹੋ।
ਧਾਰ ਤੋਂ ਪੂਰੀ ਠੰਡੀ ਸੀਲ ਦੀ ਗਾਰੰਟੀ।
ਠੀਕ ਹੈ ਜੀ।
ਇਹ ਤੇ ਲੈ ਤੂੰ ਪਾਈ ਨਹੀਂ ਗਿਆ ਪਹਿਲਾਂ ਜਾਂਦੇ।
ਠੀਕ ਹੈ ਜੀ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੇ।
ਠੰਡੀ ਸੀਲ ਫੁੱਲ ਆ ਵੀਰੇ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਮੋੜ ਲਓ ਜੀ।
ਮੈਂ ਨਹੀਂ ਪੜਦੀ।
ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ। ਪਿੰਡ ਟੱਲੇਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਨੇ ਰੇਟ ਆਪਾਂ ਨੂੰ ਦੱਸਤਾ, ਦੇਖ ਸਕਦੇ ਹੋ ਭਰਾ, ਕੱਦ ਬੁਲਟ ਚੰਗੀ ਪਲੀ ਪਲੋਸੀ ਹੈ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੀ?
ਇਹ ਵੀ ਭਰਾ ਤੋਕੜੀ ਆ।
ਹਾਂਜੀ।
ਥਣਾਂ ਥੋਣਾ ਦੀ ਪੂਰੀ ਸਾਫ ਆ।
ਹਾਂਜੀ।
6 ਕਿਲੋ ਦੁੱਧ ਹੈਗਾ।
ਠੀਕ ਹੈ ਜੀ।
ਧਾਰ ਦਾ ਫਰਕ ਨਹੀਂ ਥਣ ਚ।
ਕਿੰਨਾ ਦੁੱਧ ਹੈ ਜੀ?
6 ਕਿਲੋ ਦੁੱਧ ਹੈਗਾ ਖੁੱਲਾ।
ਠੀਕ ਹੈ ਜੀ। ਰੇਟ ਭਰਾ ਜਾਇਜ਼ ਆ?
ਇਹਦਾ 8000 ਰੁਪਇਆ।
ਇਹਦਾ 8000। ਲਓ ਭਰਾ।
ਲੈ ਲੈ ਜੇ ਕਰ ਥਣਾਂ ਦੀ ਸਾਫ ਆ ਵੀਰੇ।
ਠੀਕ ਹੈ। ਟੀਕਾ ਟੂਕਾ ਤੈਨੂੰ ਭਰਾ?
ਹੈ ਵੀਰੇ?
ਟੀਕਾ ਟੂਕਾ ਇਹਦੇ?
ਠੀਕ ਹੈ, ਤੂੰ ਆ ਕਹਿ ਨਹੀਂ ਸਕਦਾ, ਆਪਾਂ ਇਹ ਖਾਲੀ ਮੰਨ ਕੇ ਦੇਣੀ।
ਠੀਕ ਹੈ ਜੀ, ਆਪਾਂ ਖਾਲੀ ਮੰਨ ਕੇ ਦੇ।
ਹੁਣ ਕੱਲ ਕਹਿੰਦਾ ਮਹੀਨਾ ਹੋ ਗਿਆ, 20 ਦਿਨ ਹੋ ਗਏ।
ਠੀਕ ਹੈ ਜੀ।
ਕਿਵੇਂ ਤੈਨੂੰ ਕਹੀ ਜਾਵਾਂ।
ਚੈੱਕ ਕਰ ਸਕਦੇ ਹੋ, ਬਾਈ ਦੇ ਰੇਟ ਜਮਾ ਜਾਇਜ਼ ਆ।
ਭਰਾ ਕੋਈ ਧਾਰ ਦਾ ਨੁਕਸ ਨਹੀਂ ਗਏ।
ਠੀਕ ਹੈ ਜੀ।
ਪੋਲੀ ਆ ਪੂਰੀ ਧਾਰ ਨਾਲੇ।
ਠੀਕ,
ਇਹਦਾ ਉਹ ਬੈਗੋਰੀ ਆਈ ਆ, ਸਾਂਭਣ ਜਾਈ ਆ।
ਠੀਕ ਹੈ ਜੀ, ਠੀਕ ਹੈ। ਦੁੱਧ ਹੋਰ ਵੀ ਵਾਧੂ।
ਹਾਂ ਲੈ ਨਾ ਆ ਕਮਜ਼ੋਰ ਕਰਾਂਗੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਲਿਆਓ।
ਜਿੰਨਾ ਕਹੇਗਾ ਓਨਾ ਆਪਾਂ ਦੱਸਦਾ।
ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ।
ਗੱਬਣ ਤੋਕੜਾ ਵੀਰੇ।
ਇਹ ਗੱਬਣ ਤੋਕੜਾ ਬਾਈ?
ਹਾਂ, 3.25 3.5 ਮਹੀਨਾ ਦੀ ਗੱਬਣ ਤੋਕੜਾ।
ਹਾਂਜੀ।
ਮੂਹਰਲਾ ਥਣ ਤੈਲਾ, ਦੋ ਚਾਰ ਧਾਰੇ ਆਉਂਦੇ ਇਹ ਚ।
ਰੇਟ ਭਰਾ ਜਾਇਜ਼ ਆ?
ਇਹਦਾ 26,000 ਰੇਟ ਆ, ਚੈੱਕ ਕਰਾ ਕੇ ਦੇ ਦੂੰਗੇ।
ਠੀਕ ਹੈ ਜੀ। ਲਓ ਭਰਾ, 8 ਕਿਲੋ ਲੀਟਰ ਦੁੱਧ ਆ।
8 ਕਿਲੋ ਦੁੱਧ ਚਵਾ ਦਾਂਗੇ। ਹਾਂ, ਮੂਹਰਲਾ ਥਣ ਉਹ ਤੇਰੇ ਲਾਉ ਲੱਗ
ਠੀਕ ਹੈ ਜੀ। ਠੀਕ ਹੈ ਜੀ। ਲਓ ਭਰਾ, ਚੈੱਕ ਕਰਾਂ ਤੋਰਾ।
ਬੈਠ ਦੂਜੇ ਪਾਸੇ ਦੋ ਚਾਰ ਧਾਰਾਂ ਆਉਂਦੀਆਂ, ਬਾਕੀ ਤਿੰਨਾਂ ਦੀ ਪੂਰੀ ਥਣਾਂ ਦੀ ਗਾਰੰਟੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਮੋੜ ਲਓ ਭਰਾ। ਲਓ ਜੀ।
ਚੈੱਕ ਹੋਈ ਆਪਣੀਆਂ ਨੂੰ ਕਰਾ ਕੇ ਦੂੰ।
ਠੀਕ ਹੈ ਜੀ, ਅਗਲਾ ਚੈੱਕ ਕਰਾ ਦਾ।
ਹਾਂ, ਮੇਰੀ ਹੋਈ ਹੈ।
ਲਓ ਜੀ, ਲਓ ਜੀ।
ਤਿਲ ਲਗਾ ਤੋਕੜ ਗੱਭਣ। ਠੀਕ ਹੈ ਜੀ। ਰੇਟ 26,000।
ਹਾਂ।
ਠੀਕ ਹੈ।
ਕੋਈ ਠੰਡੀ ਸੀ ਲੈ, ਕੋਈ ਨਹੀਂ ਕਹਿੰਦੀ ਲੈ।
ਠੀਕ ਹੈ ਜੀ।
ਮਰ ਜਾਏ ਤਿੰਨਾਂ ਥਣਾਂ ਜਿਹਦਾ ਕਿਤਾਬ ਦਾ ਨੁਕਸ ਵੀ ਨਹੀਂ।
ਠੀਕ ਹੈ ਜੀ।
ਚਲ ਇਹਨੂੰ ਖੜੀ ਨੂੰ ਦਿਖਾ ਦਿੰਦੇ ਆ।
ਹਾਂਜੀ ਹਾਂਜੀ, ਆਹ ਦੱਸੋ।
ਇਹ ਤੋਕੜ ਵਹਿੜ ਹੈ ਭਰਾ, ਟੀਕਾ ਜ਼ਰੂਰ ਭਰਿਆ ਹੋਇਆ, ਪਿੰਡੋਂ ਹੀ ਲਈ ਆ।
ਹਾਂਜੀ।
ਦੁੱਧ ਹੈਗਾ 7 ਕਿਲੋ ਬੰਦ ਲੇਵੇ ਦੀ ਆ।
ਠੀਕ ਹੈ ਜੀ।
ਮੈਂ ਕਹਿੰਦਾ ਵਧੀਆ ਕੱਢੀ ਮੇਰੇ ਕੋਲ, ਚੱਲ ਆਪਣੇ 600 ਨਹੀਂ ਹੁੰਦੀ।
ਹਾਂਜੀ।
7 ਕਿਲੋ ਹੈਗਾ, ਥਣਾਂ ਥੁਣਾਂ ਦੀ ਪੂਰੀ ਸਾਫ ਆ, ਠੰਡੀ ਸੀਲ ਦੀ ਵੀ ਗਾਰੰਟੀ ਆ, ਚਾਟ ਪਾ ਕੇ ਨਿਆਣਾ ਪਾ ਕੇ ਕੋਈ ਨਹੀਂ ਕਹਿੰਦੀ।
ਰੇਟ?
ਇਹਦਾ 11,000 ਰੁਪਏ ਦਾ।
ਇਹਦਾ 11,000। ਅਗਲੀ ਦਾ ਬਈ?
ਇਹ ਵੀ ਖੀਰੀ ਦੁੱਗੀ ਵੱਛੀ ਆ।
ਹਾਂਜੀ।
ਥਣਾਂ ਥੁਣਾਂ ਦੀ ਸਾਫ ਆ।
ਹਾਂਜੀ।
ਤੇ ਉਹ ਹੈ ਪੂਰਾ ਲਿੱਸੀ ਪਾਲਣ ਵਾਲੀ ਆ।
ਹਾਂਜੀ, ਇਹਦਾ ਰੇਟ ਬਈ?
ਇਹਦਾ 5000।
ਇਹਦਾ 5000।
ਖੀਰੀ ਹੀ ਆ, ਮੂੰਹ ਤੋਂ ਮੈਨੂੰ ਦੇਖਣ ਨੂੰ ਲੱਗੀ ਮੈਨੂੰ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ।
ਦੰਦ ਦਿਖਾਉਣੇ ਦਿਖਾ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਮੈਨੂੰ ਖੀਰੀ ਲਾਜ ਦੇਖਣ।
ਠੀਕ ਹੈ ਜੀ।
ਤੇ ਫਿਰ ਅਗਲਾ ਆ ਕੇ ਦੇਖ ਲਊਗਾ।
ਠੀਕ ਹੈ ਜੀ।
ਆਪਾਂ ਦਿਖਾਉਣੇ।
ਠੀਕ।
ਲਿੱਸੀ ਆ ਪੂਰਾ।
ਲਓ ਜੀ।
ਇਹ 5000 ਦੇ ਦਾਂਗੇ।
ਇਹ 5000। ਲਓ ਭਰਾ, ਬਾਈ ਕੋਲ ਪੰਜ ਗਾਵਾਂ, ਬਾਈ ਨਾਲ ਜ਼ਰੂਰ
ਆ ਬਾਕੀ ਇਹ ਸਾਰੀ ਠੰਡੀ ਸੀਲ ਆਪਾਂ ਪੂਰੀ ਗਾਰੰਟੀ ਆ ਸਾਰੀਆਂ ਗਾਇਆਂ ਦੀ। ਐਂ ਕਹਾਂਗੇ ਸਿੰਘ ਜੀ ਦੇਖ ਕੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ।
ਇਹ ਵੀ ਦਾਣਾ ਪਾ ਕੇ ਚਾਟ ਪਾ ਕੇ ਕੋਈ ਨਹੀਂ ਕਹਿੰਦੀ।
ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ ਚ। Okay, bye.